ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਬਘੇਲਾ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਮੋਗਾ ਆ ਜਾਂਦਾ। ਬਘੇਲੇ ਵਾਲੇ ਨਗਰ ਦੇ ਵਿੱਚੋਂ ਤੁਹਾਨੂੰ ਇੱਕ ਵੈੜ ਬਿਲਕੁਲ ਤਾਜ਼ੀ ਸੂਈ ਜਿਹੜੀ ਵਿਖਾਉਣ ਲੱਗੇ ਆ। ਤੇ ਨੇੜੇ ਦੀ ਗੱਲ ਕਰੀਏ ਤਾਂ ਡਰੋਲੀ ਭਾਈ ਇੱਥੋਂ ਮੇਨ ਮੰਨ ਲਓ ਵੀ ਗਵਾਂਢ ਨਗਰ ਰਹਿ ਜਾਂਦਾ, ਮਸ਼ਹੂਰ ਆ ਡਰੋਲੀ ਭਾਈ। ਕੋਈ ਨਹੀਂ ਕੋਈ ਨਹੀਂ, ਖੜੀ ਰਹਿੰਦੇ ਖੜੀ ਰਹਿੰਦੇ। ਤੇ ਸੱਜਣੋ ਬਿਲਕੁਲ ਤਾਜ਼ੀ ਸੂਈ ਵੀ ਵਹਿੜ ਆ, ਕੀ ਲੇਖਾ ਜੋਖਾ ਸਾਰੀ ਗੱਲਬਾਤ ਆਪਾਂ ਮਾਲਕ ਨਾਲ ਕਰ ਲਾਂਗੇ। ਨੰਬਰ ਸਕਰੀਨ ਤੇ ਚੱਲਦਾ ਰਹਿਣਾ, ਜਿਹੜੇ ਵੀ ਭੈਣ ਭਰਾ ਦੇ ਪਸੰਦ ਆ ਜਾਂਦੀ ਆ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ, ਤੁਹਾਡਾ ਧੰਨਵਾਦ ਹੋਊਗਾ। ਗੱਲਾਂ ਬਾਤਾਂ ਹੋਈਆਂ, ਤੁਹਾਨੂੰ ਇਹ ਵੈੜ ਦੀ ਗੱਭਣ ਦੀ ਵੀਡੀਓ ਵਿਖਾਉਣੀ ਸੀ ਤੇ ਇੱਕ ਸਮੇਂ ਦੇ ਕਾਰਨ ਆਇਆ ਨਾ ਗਿਆ ਤੇ ਸੂ ਪਈ ਆ, ਜੇਰ ਜੂਰ ਡੰਨ ਪੈ ਗਈ, ਉਹ ਵੀ ਗੱਲਾਂ ਬਾਤਾਂ ਕਰਾਂਗੇ, ਕਿਹੜੇ ਬੱਚੇ ਨੂੰ ਇਹਨੇ ਜਨਮ ਦੇਤਾ, ਕਿੰਨਾ ਦੁੱਧ ਵੱਧ ਦਿੱਤਾ ਪਿਛਲੇ ਸੂਏ, ਸਾਰੀਆਂ ਗੱਲਾਂ ਕਰਦੇ ਆਂ। ਜੁੜੇ ਰਹੋ ਐਂਡ ਤੱਕ, ਤੁਹਾਡਾ ਧੰਨਵਾਦ ਸਾਰੇ ਭੈਣਾਂ ਭਰਾਵਾਂ ਦਾ। ਹਾਂ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਸੁਣਾ?
ਬਹੁਤ ਵਧੀਆ ਜੀ।
ਚੜ੍ਹਦੀ ਕਲਾ ਨਾ?
ਹਾਂਜੀ ਹਾਂਜੀ, ਚੜ੍ਹਦੀ ਕਲਾ।
ਨਾ ਮੇਰੇ ਵੀਰ ਦਾ?
ਰਣਜੀਤ ਸਿੰਘ ਹੈ ਜੀ।
ਪਿੰਡ ਤੇ ਜ਼ਿਲ੍ਹਾ ਮੋਗਾ ਆ ਗਿਆ ਹਨਾ?
ਬਘੇਲੇ ਵਾਲਾ ਜੀ। ਹਾਂਜੀ ਹਾਂਜੀ।
ਤੇ ਨੰਬਰ
ਪਚਾਨਵੇਂ ਨੌ ਅਠਾਈ ਤੇਈ ਸੱਤ ਪਚਾਨਵੇਂ।
ਇੱਕ ਵਾਰੀ ਹੋਰ ਰਿਪੀਟ ਕਰੀ।
ਪਚਾਨਵੇਂ ਨੌ ਅਠਾਈ ਤੇਈ ਸੱਤ ਪਚਾਨਵੇਂ।
ਠੀਕ ਆ, ਆ ਬੰਦ ਕਰੀ ਮਾੜਾ ਜਿਹਾ। ਤੇ ਵੀਰੇ ਜਿਹੜੀ ਇਹ ਵੈੜ ਸੂਈ ਆ, ਪਹਿਲਾਂ ਤੇ ਇਹ ਦੱਸ ਵੀ ਸੂਆ ਕਿਹੜਾ ਸੂਈ ਆ?
ਹਾਂਜੀ, ਦੂਜੇ ਸੂਏ ਆ ਜੀ।
ਦੂਜਾ ਸੂਆ ਸੂਈ ਆ।
ਹਾਂਜੀ ਹਾਂਜੀ।
ਕਦੋਂ ਸੂਈ ਆ ਵੀਰੇ?
ਇਹ ਰਾਤ ਸੂਈ ਹੋਈ ਹੈ ਜੀ।
ਰਾਤ ਦੀ ਸੂਈ ਆ।
ਹਾਂਜੀ ਹਾਂਜੀ।
ਤੇ ਬੌਲਾ ਬੂਲਾ ਇਹ ਤੋਂ ਖਾਲੀ ਕੀਤੀ ਥੋੜੀ ਬਹੁਤੀ?
ਹਾਂਜੀ ਹਾਂਜੀ, ਕੀਤੀ ਹੈ ਜੀ।
ਕਿੰਨਾ ਕੁ ਬੌਲਾ ਚੋਇਆ ਮੇਰੇ ਭਰਾ ਨੇ?
ਸਾਢੇ ਤਿੰਨ ਚਾਰ ਲੀਟਰ ਚੋਇਆ ਜੀ।
ਸਾਢੇ ਤਿੰਨ ਚਾਰ ਲੀਟਰ ਬੌਲੇ ਤੋਂ ਵਿਹਲੀ ਕੀਤੀ ਆਪਾਂ।
ਹਾਂਜੀ ਹਾਂਜੀ।
ਸੁਬਾਹ ਬੱਚਾ ਵੱਛਾ ਦਿੱਤਾ ਕਿ ਵੱਛੀ?
ਵੱਛਾ ਜੀ, ਵੱਛਾ।
ਵੱਛੇ ਨੂੰ ਇਹਨੇ ਜਨਮ ਦਿੱਤਾ।
ਹਾਂਜੀ।
ਤੇ ਪਹਿਲੇ ਸੂਏ ਦਾ ਕੀ ਦੁੱਧ ਦਾ ਰਿਕਾਰਡ ਰਿਹਾ ਵੀਰੇ ਇਹਦਾ?
ਪਹਿਲੇ ਸੂਏ ਚੌਦਾਂ ਪੰਦਰਾਂ ਲੀਟਰ ਕੱਢਿਆ ਹੋਇਆ।
ਚੌਦਾਂ ਪੰਦਰਾਂ ਲੀਟਰ ਦੁੱਧ ਦੇਈ ਗਈ ਆ।
ਹਾਂਜੀ ਹਾਂਜੀ।
ਤੇ ਹੁਣ ਜੇਰ ਜੂਰ ਡੰਨ ਪਾਤੀ ਵੀ ਉਹਦੀ ਵੀਡੀਓ ਹੈਗੀ ਆਪਣੇ ਕੋਲੇ, ਜੇ ਕੋਈ ਭੈਣ ਭਰਾ ਮੰਨ ਲਓ ਵੀ ਆਂ ਦੀ ਖਰੀਦਦਾਰੀ ਕਰਦਾ, ਅਗਲਾ ਕਹਿੰਦਾ ਬਾਈ ਜੇਰ ਵੇਖਣੀ।
ਹਾਂਜੀ ਹਾਂਜੀ, ਓਕੇ ਹੈ ਜੀ ਜੀ। ਹਾਂਜੀ ਹਾਂਜੀ, ਫੋਟੋ ਵੀਡੀਓ ਹੈਗੀ ਹੈ। ਹਾਂਜੀ, ਵਿਖਾ ਦਿਆਂਗੇ ਜੀ। ਹਾਂਜੀ ਹਾਂਜੀ ਵੀਰ ਦੇ ਦੇਖੋ ਬਹੁਤ ਸਲੰਦ ਸੀ ਹੈ।
ਬਾਕੀ ਸੱਜਣੋ ਇੱਕ ਗੱਲ ਹੋਰ ਨੋਟ ਕਰ ਲਿਓ, ਜਿਹੜੇ ਇਹ ਜਿਹੜੇ ਜਾਲੇ ਕਰੀ ਜਾਂਦੀ ਆ, ਜਿਹੜੇ ਭੈਣ ਭਰਾ ਵੀ ਪਸ਼ੂਆਂ ਤੇ ਰਿਲੇਟਡ ਆ, ਤੇ ਆਹ ਚੈੱਕ ਕਰ ਲਓ ਵੀ ਜਾਲਾ ਪਸ਼ੂ ਉਦੋਂ ਕਰਦਾ ਹੁੰਦਾ ਜਦੋਂ ਜੇਰ ਡੰਨ ਪੈ ਜੇ। ਇਹ ਤੁਹਾਨੂੰ ਮੈਂ ਇਸ ਕਰਕੇ ਜਾਣਕਾਰੀ ਦਿੱਤੀ ਆ ਕਿਉਂਕਿ ਜਿਹੜੇ ਭੈਣਾਂ ਭਰਾ ਪਸ਼ੂ ਰੱਖਦੇ ਉਹ ਇਸ ਚੀਜ਼ ਤੋਂ ਜਾਣੂ ਆ ਕਿ ਉਸ ਟਾਈਮ ਇਹ ਜਾਲਾ ਜਿਹੜਾ ਗਾਈਆਂ 'ਚ ਮੈਂ ਕਰਦੀ ਹੈ ਜਦੋਂ ਜੇਰ ਡੰਨ ਪੈਂਦੀ ਹੈ। ਵੀਰੇ ਚੋਣ ਚਾਣ ਸੌ ਦੀ ਸੌ ਨਾ ਵੀ ਵਧੀਆ ਚੋ ਭੂਰ ਛੱਟਾ ਨਾੜ ਗੰਢ ਥਣਾ ਚ ਓਕੇ ਆ ਨਾ ਜਮਾ?
ਹਾਂਜੀ ਹਾਂਜੀ, ਬਹੁਤ। ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਜੀ, ਇੱਕ ਨੰਬਰ ਚ ਬਾਈ ਜੀ।
ਠੀਕ ਹੈ। ਕੱਢੀ ਮੜੀ ਜੀ ਬਾਹਰ, ਤੋਰ ਕਰਾ ਦਈਏ ਚੈੱਕ। ਲਓ ਵੀ ਸੱਜਣੋ, ਤੋਰ ਚੈੱਕ ਕਰ ਲਓ। ਠੰਡ ਬਹੁਤ ਆ, ਸਵੇਰ ਦਾ ਟਾਈਮ ਆ ਵੀਡੀਓ ਕਰਨ ਦਾ ਵੀ, ਦਸ ਕੁ ਵਜੇ ਦਾ ਸਮਾਂ, ਤੇ ਉਸ ਤੋਂ ਬਾਅਦ ਤੁਹਾਨੂੰ ਮਾਝੇ ਦੀ ਧਰਤੀ ਤੇ ਸ਼ਾਨ ਸ਼ਾਨਦਾਰ ਮੱਝਾਂ ਝੋਟੀਆਂ ਵਿਖਾਉਣੇ ਆ ਚੱਲ ਕੇ। ਤੇ ਕੋਈ ਨਹੀਂ, ਵੱਛਾ ਤਾਂ ਖੜਾ ਰਹਿਣ ਦੇ ਵੀਰੇ।
ਹਾਂਜੀ ਹਾਂਜੀ, ਬੱਚਾ ਖੜਾ ਰਹਿਣ ਦੇ।
ਜੇ ਮਗਰ ਆਉਣਾ ਵੀ ਹੋਵੇ ਤਾਂ ਪੈਰ ਥੱਲੇ ਨਾ ਰਸਤਾ।
ਅੱਛਾ, ਠੀਕ ਹੈ, ਠੀਕ ਹੈ। ਸੱਜਣੋ ਤੋਰ ਕਰ ਲਓ ਚੈੱਕ। ਕ੍ਰੋਸ ਹੰਗ ਜਰਸੀ ਦਾ ਵਹਿੜ ਵਿਖਾ ਰਹੇ ਆ ਤੁਹਾਨੂੰ। ਸਵੇਰ ਦਾ ਟਾਈਮ, ਲੇਵਾ ਭਾਂਡਾ ਸੋਹਣਾ, ਦੁੱਧ ਤੁਹਾਡੀ ਸੇਵਾ ਤੇ ਹਨਾ, ਤੁਸੀਂ ਕਿੰਨਾ ਚੋਲੋਗੇ, ਕਿਉਂਕਿ ਜਿਹੋ ਜਿਹੀ ਤੁਸੀਂ ਸੇਵਾ ਕਰੋਗੇ ਇਹ ਕਰਮ ਵਾਲੀ ਨੇ ਉਹੋ ਜਿਹਾ ਦੁੱਧ ਤੁਹਾਨੂੰ ਪਿਆ ਜਾਣਾ।
ਹਾਂਜੀ।
ਤੇ ਬਾਕੀ ਤੋਰਾ ਤਾਰਾ ਚੰਗਾ ਵਾ, ਲੇਵਾ ਚੰਗਾ ਵਹਿੜ ਦਾ। ਕੱਲ ਦੀ ਤਾਜੀ ਸੂਈ ਗਊ ਤੁਹਾਨੂੰ ਬਘੇਲੇ ਵਾਲੇ ਨਗਰ ਦੇ ਵਿੱਚੋਂ ਵਿਖਾ ਰਹੇ ਆ। ਤੇ ਵੀਰੇ ਰੇਟ ਇਹਦਾ ਕੀ ਰੱਖਾਂਗੇ?
ਰੇਟ ਜੀ ਪੰਤਾਲੀ ਹਜ਼ਾਰ ਰੁਪਏ।
ਸੱਜਣੋ ਡਿਮਾਂਡ ਵੀਰ ਹਰਾਂ ਨੇ ਜਿਹੜੀ ਇਹਦੀ ਰੱਖੀ ਆ ਉਹ ਪੰਤਾ ਇੱਧਰ ਨੂੰ ਆ ਜੀ ਮਾੜਾ ਜਿਹਾ, ਪੰਤਾਲੀ ਹਜ਼ਾਰ ਰੁਪਈਆ ਰੱਖੀ ਆ ਸੱਜਣੋ, ਚਾਲੀ ਤੇ ਪੰਜ, ਪੰਤਾਲੀ ਹਜ਼ਾਰ ਰੁਪਈਆ ਇਹਦਾ ਜਿਹੜਾ ਰੇਟ ਵੀਰ ਹਰਾਂ ਨੇ ਤੈਅ ਕੀਤਾ। ਬਾਕੀ ਤੁਸੀਂ ਕਨੈਕਟ ਕਰ ਲਿਓ, ਤੁਹਾਡਾ ਸੌਦਾ ਕਿੱਥੇ ਹੋ ਜਾਂਦਾ। ਵੈਸੇ ਪੰਤਾਲੀ ਚੋਂ ਮਾਨਤਾਨ ਤਾਂ ਕਰਾਂਗੇ ਨਾ ਵੀ ਜਿਹੜਾ ਕੋਈ ਭੈਣ ਭਰਾ ਆਪਣੇ ਨਾਲ ਕਨੈਕਟ ਕਰਦਾ ਹਨਾ, ਪੰਤਾਲੀ ਚੋਂ ਮਾਨਤਾਨ ਕਰ ਦਿਆਂਗੇ।
ਹਾਂਜੀ ਹਾਂਜੀ ਹਾਂਜੀ, ਦੂਰੋਂ ਨੇੜੇ ਆਏ ਭੈਣ ਭਰਾ। ਹਾਂਜੀ ਹਾਂਜੀ, ਕਰਾਂਗੇ ਮਾਨਤਾਨ। ਹਾਂਜੀ।
ਹੈਂ ਸੱਜਣੋ ਥਣਾਂ ਦਾ ਸਾਈਜ਼ ਸੂਜ ਵਿਰਲਾ ਮੁਰਲਾ ਚੈੱਕ ਕਰ ਲਓ। ਤੇ ਵੀਡੀਓ ਤੁਹਾਨੂੰ ਵਿਖਾਤੀ ਆ ਬਘੇਲੇ ਵਾਲੇ ਨਗਰ ਚੋਂ, ਜ਼ਿਲ੍ਹਾ ਮੋਗਾ ਨੇੜੇ ਡਰੋਲੀ ਭਾਈ। ਨੰਬਰ ਸਕਰੀਨ ਤੇ ਚੱਲੀ ਜਾਂਦਾ ਤੇ ਕਰਕੇ ਤਸੱਲੀ ਕਰ ਲਿਓ ਖਰੀਦਦਾਰੀ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ।